ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਨਾਨਕ ਰਾਜ ਚਲਾਇਆ ਲੜੀ ਵਿੱਚੋਂ ਹਨਿਆ ਹਨੇ ਪਾਤਸ਼ਾਹੀ ਕਿਤਾਬ ਪੜਾਂਗੇ ਇਹ ਕਿਤਾਬ ਭਾਈ ਜਗਦੀਪ ਸਿੰਘ ਫਰੀਦਕੋਲ ਹੋਣਾ ਨੇ ਲਿਖੀ ਹੈ ਅੱਜ ਆਪਾਂ ਪਹਿਲਾ ਪਾਠ ਪੜੀਏ ਮਤ ਪੰਜਾਬ ਦੇ ਸਿੰਘ ਫਿਰੈ ਜਿਮ ਬੇਲੇ ਕੇ ਸ਼ੇਰ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਤਨ ਤਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ ਸਾਤ ਸਰੀਆ ਕਾਲ ਇਕਦਮ ਮਤਰਬਕ ਕੇ ਉਠਿਆ ਸਮਾਂ ਦੇਖਿਆ ਸਵੇਰ ਦਾ 1.5 ਵਜਿਆ ਸੀ ਇਹ ਕਿਹੜਾ ਵੇਲਾ ਹੈ ਜਿਕਾਰੇ ਦਾ ਸ਼ਾਇਦ ਮੇਰਾ ਸੁਪਨਾ ਹੋਵੇਗਾ ਕਹਿੰਦਿਆ ਮੈਂ ਚਾਦਰ ਖਿੱਚ ਕੇ ਉੱਤੇ ਲੇ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗਾ ਕਿ ਦਿਨਾਂ ਤੋਂ ਅਨੰਦਪੁਰ ਸਾਹਿਬ ਵਿਚਰਦਿਆਂ ਹੋਣ ਕਰਕੇ ਐਸੇ ਸੁਪਨੇ ਆਉਣੇ ਸੁਭਾਵ ਖਨ ਅੱਖਾਂ ਮੀਚੀਆਂ ਪਰ ਇੱਕ ਮਿੱਠੀ ਜਿਹੀ ਅਚਮੀ ਨੇ ਸੌਣ ਨਾ ਦਿੱਤਾ ਸਤਨਾਮ ਸ਼੍ਰੀ ਵਾਹਿਗੁਰੂ ਦੀਆਂ ਧੁਨੀਆਂ ਗੂੰਜ ਰਹੀਆਂ ਸਨ। ਕਈ ਵਾਰ ਜੀ ਕੀਤਾ ਕਿ ਉੱਠ ਕੇ ਬਾਹਰ ਜਾਵਾਂ ਤੇ ਵੇਖਾਂ। ਫਿਰ ਮੈਂ ਸੋਚਿਆ ਕਿ ਕਿਉਂ ਆਵਦੀ ਇੱਕ ਸੋਹਣੀ ਮਿੱਥ ਨੂੰ ਟੁੱਟਣ ਦਿੱਤਾ ਜਾਵੇ ਤੇ ਨਾਲ ਹੀ ਖਿਆਲ ਆਇਆ ਕਿ ਜੇ ਮੇਰੀ ਮਿੱਥ ਸੱਚ ਹੋਈ ਤਾਂ ਉਸ ਸੰਜਾਈ ਨੂੰ ਸੰਭਾਲਾਂਗਾ ਕਿਵੇਂ? ਐਸੇ ਵਰਤਾਰੇ ਸਾਖੀਆਂ ਰਾਹੀ ਸੁਣਨ ਨੂੰ ਬਹੁਤ ਆਨੰਦ ਦਿੰਦੇ ਹਨ। ਪਰ ਤੁਸੀਂ ਏਡੇ ਜੋਗੇ ਨਹੀਂ। ਕਿ ਤੁਹਾਡੇ ਅੱਗੇ ਪਰਤਖ ਹੋ ਜਾਣ ਤੇ ਤੁਸੀਂ ਇਹਨਾਂ ਨੂੰ ਪਹੁੰਚਾ ਸਕੋ ਛੋਟੇ ਹੁੰਦੇ ਆ ਮੈਂ ਆਪਣੇ ਬਾਪੂ ਤੋਂ ਸੁਣਦਾ ਹੁੰਦਾ ਸੀ ਕਿ ਅਨੰਦਪੁਰ ਸਾਹਿਬ ਸ਼ਹੀਦ ਸਿੰਘਾਂ ਦਾ ਪੈਰਾ ਰਹਿੰਦਾ ਹੈ ਸੱਚੇ ਬਾਦਸ਼ਾਹ ਨਾਲ ਵਿਚਰਨ ਵਾਲੇ ਸਿੱਖ ਮਹਾਰਾਜ ਤੋਂ ਆਮ ਹੀ ਅਰਦਾਸ ਵਿੱਚ ਇਹ ਮੰਗ ਲਿਆ ਕਰਦੇ ਸਨ ਕਿ ਮਹਾਰਾਜ ਸਾਡੀ ਮੁਕਤੀ ਇਸੇ ਵਿੱਚ ਹੈ ਕਿ ਅਸੀਂ ਕਾਇਨਾਤ ਦੀ ਸਥਾਪਤੀ ਤੱਕ ਅਨੰਦਪੁਰ ਸਾਹਿਬ ਹੀ ਰਹੀਏ ਉਨਾਂ ਨੂੰ ਕਿਵੇਂ ਪਤਾ ਹੁੰਦਾ ਸੀ ਕਿ ਉਹ ਮੁਕਤ ਹੋ ਹੀ ਜਾਣਗੇ ਮੇਰੇ ਬਾਜ਼ਮਾਨ ਨੇ ਤਰਕ ਕਰਨਾ ਜੀ ਨੇ ਕਲਗੀਦਰ ਜੀਾਂ ਦਾ ਦ دیدار ਕਰ ਲਿਆ ਉਹ ਸਿਰਫ ਆਪ ਹੀ ਨਹੀਂ ਉਸ ਦਾ ਸਗਲ ਪਰਿਵਾਰ ਵੀ ਮੁਕਤ ਹੈ ਬਾਪੂ ਜੀ ਨੇ ਮੁਸਕਰਾਉਂਦਿਆਂ ਕਹਿਣਾ ਮੇਰੇ ਅੰਦਰ ਇਹੋ ਕੁਝ ਚੱਲ ਰਿਹਾ ਸੀ ਕਿ ਸੱਚਮੁੱਚ ਕੌਣ ਚਾਹੇਗਾ ਆਨੰਦਪੁਰ ਸਾਹਿਬ ਛੱਡ ਕੇ ਜਾਣਾ ਮੈਨੂੰ ਕੁਝ ਦਿਨ ਹੋਏ ਹਨ ਤੇ ਜਪ ਰਿਹਾ ਹੈ ਕਿ ਆਖਰੀ ਮੰਜ਼ਲ ਇਹੋ ਹੈ ਤੇ ਜਿਨ੍ਹਾਂ ਸੱਚੇ ਪਾਤਸ਼ਾਹ ਦੀ ਸੰਗਤ ਮਾਣੀ ਆਪਣੇ ਹੱਥੀਂ ਕਿਲੇਉ ਸਾਰੇ ਵੱਡੇ ਆਹ ਸਾਹਿਬਜ਼ਾਦੇਆਂ ਨਾਲ ਘੋੜਸਵਾਰੀ ਕੀਤੀ ਛੋਟੇ ਸਾਹਿਬਜ਼ਾਦੇਆਂ ਨਾਲ ਗੱਤਕਾ ਖੇਡਿਆ ਕਿਸਕਰ ਸਾਹਿਬਾਪਰੇ ਸ੍ਰਿਸ਼ਟੀ ਦੇ ਸਭ ਤੋਂ ਵੱਡੇ ਕੌਤਕ ਦਾ ਹਿੱਸਾ ਬਣੇ ਉਹਨਾਂ ਦਾ ਕਦ ਜੀ ਕੀਤਾ ਹੋਵੇਗਾ ਕਿਤੇ ਹੋਰ ਜਾਣਨ ਸਵਰਗ ਤਾਂ ਉਹਨਾਂ ਨੂੰ ਕਲਗੀ ਤਰਜੀਆਂ ਦੇ ਜੋੜਿਆਂ ਦੀ ਖਾਕ ਜਾਪਦਾ ਹੋਏਗਾ। ਉਹੀ ਹੋਣਗੇ ਜੋ ਬਾਹਰ ਜਾਪ ਕਰ ਰਹੇ ਹਨ। ਉਹੀ ਨੇ ਜਿਹੜੇ ਜਾਕਾਰੇ ਛੱਡ ਰਹੇ ਹਨ। ਮੈਂ ਨਹੀਂ ਬਾਹਰ ਜਾਵਾਂਗਾ। ਕਿਵੇਂ ਉਹਨਾਂ ਦਾ ਸਾਹਮਣਾ ਕਰਾਂਗਾ? ਕੀ ਕਹਾਂਗਾ ਕਿ ਨਾਮ ਨਾਲ ਤਾਂ ਮੈਂ ਵੀ ਸਿੰਘ ਲਾਉਂਦਾ ਹਾਂ ਪਰ ਕਰਮ ਕੋਈ ਨਹੀਂ ਤੁਹਾਡੇ ਜਿਹਾ। ਇਸੇ ਖਿੱਚੋ ਤਾਨ ਜਹੀ ਵਿੱਚ ਸਾਂ। ਕਿ ਕੜੀ ਦਾਲ ਆਰੰਭ ਵੱਜ ਗਿਆ ਸਾਡੀ ਉਮਰ ਕੱਡ ਸਾਰੀ ਉਮਰ ਕੱਢ ਦਿੱਤੀ ਬਿਨਾਂ ਆਲਾਰਮ ਤੋਂ ਉੱਠਦਾ ਤਾਂ ਸੁਭਾਅ ਪੱਕਿਆ ਨਹੀਂ ਤੇ ਗੱਲਾਂ ਸ਼ਹੀਦ ਸਿੰਘਾਂ ਦੇ دیدار ਦੀਆਂ ਇੱਕਦਮ ਮੇਰਾ ਆਪਣੇ ਆਪ ਤੇ ਹਾਸਾ ਜਿਹਾ ਨਿਕਲ ਗਿਆ ਕਿਵੇਂ ਮੈਂ ਸੋਚ ਲਿਆ ਕਿ ਕੋਈ ਵੱਡਾ ਵਰਤਾਰਾ ਮੇਰੇ ਅੱਗੇ ਵਾਪਰ ਜਾਏਗਾ ਤੇ ਸ਼ਹੀਦ ਸਿੰਘ ਮੈਨੂੰ ਦਿਖਾਈ ਦੇ ਜਾਣਗੇ ਖੈਰ ਉੱਠ ਕੇ ਤਿਆਰ ਹੋਣ ਲੱਗਾ ਸੋਚ ਕੇ ਪਿਆ ਸੀ ਕਿ ਅੰਮ੍ਰਿਤ ਵੇਲੇ ਤਕਤ ਸਾਹਿਬ ਦੇ ਜਾਵਾਂਗਾ ਨਾਉਂਦੇ ਹੋਏ ਵੀ ਮੇਰੇ ਅੰਦਰ ਇਹੋ ਕੁਝ ਚੱਲਦਾ ਰਿਹਾ ਅਨੰਦਪੁਰ ਸਾਹਿਬ ਮਥਾ ਟੇਕ ਕੇ ਵਾਪਸ ਨਾਨਕੀ ਗਿਆ ਤਾਂ ਅੱਗੇ ਪਿੰਡ ਦੇ ਬਸ ਅੱਡੇ ਵਿੱਚ ਕੰਦੀ ਨਹੰਗ ਬੈਠਾ ਹੋਇਆ ਸੀ ਆਪਣੇ ਉਸੇ ਅੰਦਾਜ਼ ਵਿੱਚ ਇੱਕ ਹੱਥ ਸਿਮਰਨਾ ਦੂਜੇ ਹੱਥ ਵਰਸ਼ਾ ਚੰਦ ਤੋੜੇ ਨਾਲ ਸਜਿਆ ਉੱਚਾ ਦਮਾਲਾ ਬਾਪੂ ਜੀ ਦੱਸਿਆ ਕਰਦੇ ਸਨ ਕਿ ਕੰਦੀ ਦਾ ਨਾਮ ਤਾਂ ਕੁਦਰਤ ਸਿੰਘ ਨਿਹੰਗਾ ਪਰ ਪਤਾ ਨਹੀਂ ਕਿਵੇਂ ਕੰਦੀ ਨਿਹੰਗ ਪਕਾ ਦਿੱਤਾ ਪਿੰਡ ਵਾਲਿਆਂ ਨੇ ਕੁਦਰਤ ਸਿੰਘ ਨਿਹੰਗਾ ਕਿੰਡਾ ਖੂਬਸੂਰਤ ਨਾਮ ਹੈ ਜਦ ਚੌਂਕੜਾ ਮਾਰ ਕੇ ਬੈਠ ਜਾਂਦਾ ਤਾਂ ਜਾਪਦਾ ਜਿਵੇਂ ਸਮੁੱਚੀ ਕਾਇਨਾਤ ਆਰਾਮ ਕਰਨ ਲਈ ਗੋਦ ਵਿੱਚ ਆ ਕੇ ਲੇਟ ਗਈ ਹੋਵੇ ਇੱਕ ਬੋਧ ਮੱਠ ਵਿੱਚ ਕਿਸੇ ਬੋਧ ਭਿਕਸ਼ੂ ਨੇ ਮੇਰੇ ਚੌਂਕੜੇ ਨੂੰ ਦੇਖ ਕੇ ਕਿਹਾ ਸੀ ਕਿ ਤੁਹਾਡੇ ਚੌਂਕੜੇ ਦਾ ਆਕਾਰ ਇੱਕ ਓੰਕਾਰ ਦੇ ਖੁੱਲੇ ਊੜੇ ਜਿਹਾ ਹੈ ਮੈਨੂੰ ਕਦੇ ਆਪਣੇ ਚੌਂਕੜੇ ਵਿੱਚੋਂ ਤਾਂ ਨਹੀਂ ਪਰ ਕੰਦੀਨਹੰਗ ਦੇ ਚੌਂਕੜੇ ਵਿੱਚੋਂ ਜ਼ਰੂਰ ਇੱਕ ਓੰਕਾਰ ਦਾ ਝੋਲਾ ਪੈਂਦਾ ਸੀ ਇੱਕ ইরਾਨੀ ਕਵੀ ਕਹਿੰਦਾ ਹੁੰਦਾ ਸੀ ਕਿ ਪ੍ਰਮਾਤਮਾ ਤਾਂ ਤੁਹਾਡੀ ਗੋਦ ਵਿੱਚ ਖੇਡਣ ਲਈ ਉਤਾਵਲਾ ਹੈ ਤੁਸੀਂ ਵੀ ਤਾਂ ਆਪਣੀ ਗੋਦ ਬ੍ਰਹਮੰਡ ਜਿੱਡੀ ਕਰੋ ਬਾਬੇ ਕੰਦੀ ਦੀ ਗੋਦ ਸੱਚ ਮੁੱਚ ਕਾਇਨਾਤ ਜਹੀ ਹੋ ਜਾਂਦੀ ਸੀ ਜਦ ਉਹ ਚੌਂਕੜਾ ਮਾਰ ਕੇ ਬੈਠ ਜਾਂਦਾ ਅਕਾਲ ਪੁਰਖ ਕੁਝ ਪਲਾ ਲਈ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਪਲਾ ਕੇ ਬਾਬੇ ਕੰਦੀ ਦੀ ਗੋਦ ਵਿੱਚ ਪਈ ਕਿਰਪਾਨ ਨੂੰ ਗੱਲ ਵਕੜੀ ਪਾ ਕੇ ਸੌਂ ਜਾਂਦਾ ਉਹਨਾਂ ਪਲਾ ਵਿੱਚ ਕਾਇਨਾਤ ਦਾ ਸਾਰਾ ਭਾਰ ਬਾਬਾ ਕੰਦੀ ਦੇ ਮੋਢੇ 'ਤੇ ਹੋ ਜਾਂਦਾ ਉਸ ਦਾ ਸਿਮਰਨਾ ਵਰਸ਼ਾ ਕਿਰਪਾਨ ਦੇ ਮਾਲੇ ਦੇ ਚੱਕਰ ਉਸ ਸਮੇਂ ਲਈ ਕੁੱਲ ਕਾਇਨਾਤ ਦੀ ਰਖਵਾਲੀ ਕਰਦੇ। ਮੈਂ ਬੱਸ ਵਿੱਚੋਂ ਉਤਰਿਆ ਤਾਂ ਬਾਬਾ ਕੰਧੀ ਮੈਨੂੰ ਦੇਖ ਕੇ ਬੋਲਿਆ, "ਓ ਆ ਵੀ ਸ਼ੇਰਾ ਬੜੇ ਦਿਨਾਂ ਮਗਰੋਂ ਫੇਰਾ ਪਾਇਆ?" "ਬੱਸ ਬਾਬਾ, ਆਨੰਦਪੁਰ ਸਾਹਿਬ ਗਿਆ ਸੀ।" ਮੈਂ ਸੰਖੇਪ ਜਿਹਾ ਜਵਾਬ ਦਿੱਤਾ। ਸਨ ਨਾਲ ਹੀ ਚੁੱਕੀ ਫਿਰਦਾ ਕਿ ਟੇਕ ਆਇਆ ਮੱਥਾ। ਬਾਬੇ ਦੇ ਸੰਕੇਤਕ ਜਿਹੇ ਸਵਾਲ ਤੇ ਮੈਂ ਬੱਸ ਥੋੜਾ ਜਿਹਾ ਮੁਸਕਰਾਇਆ। ਆਹ ਹੋ ਬਈ ਸਾਰੀ ਉਮਰ ਲੰਘ ਜਾਂਦੀ ਆ ਕਈਆਂ ਦੀ ਆਨੰਦਪੁਰ ਸਾਹਿਬ ਜਾਂਦਿਆਂ ਦੀ ਪਰ ਮਰਦੇ ਦਮ ਤੱਕ ਸਿਰ ਰੂਪੀ ਇਹ ਹੰਕਾਰ ਦੀ ਪੰਡ ਨਾਲ ਹੀ ਚੱਕੀ ਫਿਰਦੇ ਰਹਿੰਦੇ ਆ ਤੂੰ ਸ਼ੇਰਾ ਜੇ ਐਤਕੀਣੀ ਕਰਕੇ ਆਇਆ ਤਾਂ ਅਗਲੀ ਵਾਰ ਜ਼ਰੂਰ ਇਹ ਸਿਰ ਮਹਾਰਾਜ ਦੇ ਪੇਟ ਕਰਾਂਈ ਉਹ ਮੈਨੂੰ ਐ ਤਾਂ ਪਤਾ ਨਹੀਂ ਕਿ ਅਗਲੀ ਵਾਰ ਹੁੰਦਾ ਵੀ ਆ ਕਿ ਨਹੀਂ ਮੈਂ ਬਾਬੇ ਕੋਲੀ ਬੈਠ ਗਿਆ ਕਿਉਂਕਿ ਨਾਨਕਿਆਂ ਦੀ ਚਾਹ ਐਸੀਆਂ ਗੱਲਾਂ ਨਾਲੋਂ ਤਾਂ ਨਹੀਂ ਸਵਾਦ ਹੋਣੀ ਤੇ ਬਾਬਾ ਜੀ ਅਗਲੀ ਵਾਰ ਸੱਚੀਉਣਾ ਹੋਈ ਇਹ ਤਾਂ ਹੁਣ ਮੌਜ ਆ ਸ਼ੇਰਾ ਕਲਕੀਆਂ ਵਾਲੇ ਪਾਤਸ਼ਾਹ ਦੀ ਪਰ ਉਹ ਮਿਹਰਬਾਨ ਬਹੁਤ ਆ ਤੂੰ ਅਰਦਾਸ ਕਰਕੇ ਦੇਖ ਲੈ ਤਰ ਉੱਠ ਗਏ ਤਾਂ ਸਾਦੀ ਲੈਣਗੇ ਹਾਂ ਇਹ ਜ਼ਰੂਰ ਆ ਕਿ ਪਹਿਲੇ ਪਿਆਰੇ ਫੇਰ ਮੁਖਤੇ ਤੇ ਮਗਰੋਂ ਬਾਕੀ ਸਾਰੀ ਅਕਾਲੀ ਫੌਜ ਤੇ ਫਿਰ ਤੇਰੇ ਮੇਰੇ ਵਰਗੇ ਕੱਚੇ ਪਹਿਲੇ ਬਾਬੇ ਨੇ ਮੇਰਾ ਮਾਨ ਰੱਖਣ ਲਈ ਆਪਣੇ ਆਪ ਨੂੰ ਵੀ ਮੇਰੇ ਨਾਲ ਖੜਾ ਕਰ ਲਿਆ ਮੈਂ ਹਜੇ ਕੁਝ ਦੁਬੇ ਦਾ ਵਿੱਚ ਹੀ ਸੀ ਕਿ ਬਾਬਾ ਬੋਲਿਆ ਸੱਚੇ ਨਾਨਕੀ ਵੀ ਗਿਆ ਸੀ ਅਸਲੀ ਨਾਨਕੇ ਆਹ ਨਾਨਕੇ ਤਾਂ ਦੁਨਿਆਵੀ ਨੇ ਸ਼ੇਰਾ ਰੂਹਾਨੀ ਤਾਂ ਉਹ ਹੀ ਨੇ ਹਾਂ ਬਾਬਾ ਗੁਰੂ ਕੇ ਲਾਹੌਰ ਵੀ ਜਾ ਕੇ ਆਏ ਆ ਵੱਡੇ ਤੇਜ ਪ੍ਰਤਾਪ ਵਾਲੀ ਧਰਤ ਹੈ ਆਨੰਦਪੁਰ ਸਾਹਿਬ ਦੀ ਸ਼ੇਰਾ ਚਿੜੀਆਂ ਗਿੱਦੜਾਂ ਨੂ ਬਾਜਾ ਸ਼ੇਰਾਂ ਨਾਲ ਲੜਾਉਣ ਵਾਲੀ ਦਾਸਾਂ ਨੂੰ ਸਿੰਘ ਤੇ ਸੂਰਮੇ ਬਣਾਉਣ ਵਾਲੀ ਗਰੀਬਾਂ ਨੂੰ ਪਾਤਸ਼ਾਹੀਆਂ ਬਖਸ਼ਣ ਵਾਲੀ ਪਤਾ ਨਹੀਂ ਬਾਬਾ ਬਹੁਰ ਕਿੰਨਾ ਚਿਰ ਬੋਲੀ ਗਿਆ ਆਨੰਦਪੁਰ ਸਾਹਿਬਾਰੇ ਚਾਪਰੇ ਹਸੀ ਜਿਵੇਂ ਉਹ ਉੱਥੇ ਪਹੁੰਚ ਗਿਆ ਸੀ ਸਮੇ ਦੇ ਕਿਸੇ ਖਾਸ ਘੇੜ ਵਿੱਚ ਤੇ ਅੱਜ ਆਪਾਂ ਪਹਿਲਾ ਭਾਗ ਹਨੇ ਹਨੇ ਪਾਤਸ਼ਾਹੀ ਦਾ ਮਕਾਲਾ ਹੈ ਸਾ ਅਗਲਾ ਭਾਗ ਅਬ ਸਿੱਖਣ ਰੂਪ ਪਲਟਾਈ ਹੈ ਦੇਖਣ ਵਾਸਤੇ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ ਕੋਈ ਵੀ ਭੁੱਲ ਚੁੱਕ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ